ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ ਤੇ ਤੁਹਾਨੂੰ ਅੱਜ ਉਹਨਾਂ ਦੋ ਭਰਾਵਾਂ ਦੀ ਜ਼ਿੰਦਗੀ ਬਾਰੇ ਦੱਸਾਂਗੇ, ਜਿਨ੍ਹਾਂ ਵਿੱਚੋਂ ਇੱਕ ਭਰਾ ਪਹਿਲਾਂ ਤਾਂ ਰੋਪੜ ਕਚਹਿਰੀਆਂ ਦੇ ਵਿੱਚ ਕੰਮ ਕਰਦਾ ਸੀ, ਮਤਲਬ ਕਿ ਉੱਥੇ ਟਾਈਪਿੰਗ ਤੱਕ ਕਰਦਾ ਸੀ ਅਤੇ ਖੁਦ ਵਕਾਲਤ ਉਸਨੇ ਕੀਤੀ ਹੋਈ ਹੈ ਤੇ ਵਕਾਲਤ ਛੱਡ ਕੇ ਉਸਨੇ ਆਪਣਾ ਕਾਰੋਬਾਰ ਕੀਤਾ ਅਤੇ ਕੁਰਾਲੀ ਦੇ ਵਿੱਚ ਪਹਿਲਾਂ ਇੱਕ ਸ਼ੋਰੂਮ ਕੀਤਾ, ਫਿਰ ਖਰੜ ਦੇ ਵਿੱਚ ਜਦੋਂ ਕੁਰਾਲੀ 'ਚ ਸਫਲ ਹੋਇਆ ਤਾਂ ਖਰੜ ਦੇ ਵਿੱਚ ਦੂਜਾ ਸ਼ੋਰੂਮ ਕੀਤਾ ਤੇ ਹੁਣ ਉਸਨੇ ਤੀਜਾ ਸ਼ੋਰੂਮ ਕਰ ਲਿੱਤਾ ਹੈ। ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਣਾ ਉਹ ਸ਼ੋਰੂਮ ਦੀਆਂ, ਜੋ ਕਿ ਤੀਜਾ ਸ਼ੋਰੂਮ ਚਿਕਾਗੋ ਪੀਜ਼ਾ ਜਿਹੜਾ ਉਹ ਖੁੱਲਿਆ ਹੈ ਤੇ ਉਹਨਾਂ ਭਰਾਵਾਂ ਬਾਰੇ ਵੀ ਦੱਸਾਂਗੇ ਕਿ ਆਖਰ ਉਹ ਭਰਾਵਾਂ ਦਾ ਕੀ ਨਾਮ ਹੈ। ਤੁਹਾਨੂੰ ਪੂਰੀ ਗੱਲਬਾਤ ਸੁਣਾਵਾਂਗੇ। ਦਾ ਕੇਕ ਸਟੂਡੀਓ ਨੂੰ ਵੀ ਤੁਸੀਂ ਨਜ਼ਰ ਮਾਰੋ। ਇਹ ਦਾ ਕੇਕ ਸਟੂਡੀਓ ਉਹ ਦੁਕਾਨ ਹੈ ਜੋ ਕਿ ਕਾਫੀ ਮਸ਼ਹੂਰ, ਖਰੜ ਦੀ ਨਾਮੀ। ਪਹਿਲਾ ਸ਼ੋਰੂਮ ਕੁਰਾਲੀ ਦੇ ਵਿੱਚ ਖੁੱਲਿਆ, ਜਿਸ ਦਾ ਨਾਮ ਹੈ ਮੁਕਤਾ ਬੇਕਰਸ ਦੀ, ਅਤੇ ਹੁਣ ਦੂਸਰਾ ਕੇਕ ਸਟੂਡੀਓ ਅਤੇ ਤੀਸਰਾ ਚਿਕਾਗੋ ਪੀਜ਼ਾ ਜੋ ਕਿ ਖੁੱਲ ਚੁੱਕਿਆ ਹੈ। ਤੇ ਕੁਰਾਲੀ ਦੇ ਭਰਾ ਕੌਣ ਨੇ? ਇਹ ਸਮੀਕਸ਼ ਗੌਤਮ ਅਤੇ ਜੋ ਕਿ ਵਿਦਆਊਟ ਆਂਡੇ ਦਾ ਯੂਜ਼ ਕਰਕੇ ਕੇਕ ਵੇਚਦੇ ਨੇ ਅਤੇ ਉਹਨਾਂ ਦਾ ਕੇਕ ਬਹੁਤ ਮਸ਼ਹੂਰ ਹੈ। ਅਤੇ ਜੋ ਦਾ ਕੇਕ ਸਟੂਡੀਓ ਖਰੜ ਦੇ ਵਿੱਚ ਵੀ ਖੁੱਲਿਆ ਹੈ, ਉਸ ਵਿੱਚ ਵੀ ਆਂਡਾ ਨਹੀਂ ਵਰਤਿਆ ਜਾਂਦਾ ਅਤੇ ਜੋ ਤੀਸਰਾ ਸਟੋਰ ਚਿਕਾਗੋ ਪੀਜ਼ਾ ਖੁੱਲਿਆ ਹੈ, ਉਸ ਦੇ ਵਿੱਚ ਵੀ ਆਂਡੇ ਦਾ ਪ੍ਰਯੋਗ ਨਹੀਂ ਕੀਤਾ ਜਾਂਦਾ। ਕਿਹਾ ਜਾ ਸਕਦਾ ਹੈ ਕਿ ਪਿਓਰ ਵੈਜੀਟੇਬਲ ਇੱਥੇ ਸਮਾਨ ਮਿਲਦਾ ਹੈ ਤੇ ਭਰੋਸਾ ਹਰ ਇੱਕ ਵਿਅਕਤੀ ਨੂੰ ਸਮੀਕਸ਼ ਗੌਤਮ ਅਤੇ ਅਰੁਣ ਗੌਤਮ ਦੋਨੋਂ ਭਰਾਵਾਂ ਤੇ ਹੈ, ਕਿਉਂਕਿ ਤਾਂ ਹੀ ਉਹ ਅੱਜ ਇੱਕ ਦੁਕਾਨ ਤੋਂ ਤਿੰਨ ਸ਼ੋਰੂਮਾਂ ਤੱਕ ਉਹਨਾਂ ਦੀ ਪਹੁੰਚ ਹੋਈ ਹੈ। ਹੁਣ ਸਮੀਕਸ਼ ਗੌਤਮ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਸਮੀਕਸ਼ ਗੌਤਮ ਤੋਂ ਜਾਣਦੇ ਹਾਂ। ਇੱਕ ਵਿਅਕਤੀ ਜੋ ਕਿ ਰੋਪੜ ਦੇ ਵਿੱਚ ਇੱਕ ਪ੍ਰਾਈਵੇਟ ਕੰਮ ਕਰ ਰਿਹਾ ਸੀ ਅਤੇ ਉਸ ਕੁਰਾਲੀ ਦੇ ਵਿੱਚ ਮੁਕਤਾ ਬੇਕਰਸ ਖੋਲਿਆ, ਫਿਰ ਦੂਜਾ ਸਟੋਰ ਦਾ ਕੇਕ ਸਟੂਡੀਓ ਖੋਲਿਆ ਅਤੇ ਹੁਣ ਤੀਜਾ ਸਟੋਰ ਵੀ ਉਹਨਾਂ ਨੇ ਖੋਲ ਦਿੱਤਾ ਹੈ, ਜਿੱਥੇ ਕਿ ਲੋਕਾਂ ਦੀ ਭੀੜ ਦੇਖ ਕੇ ਤੁਸੀਂ ਵੀ ਖੁਸ਼ ਜ਼ਰੂਰ ਹੋਵੋਗੇ ਅਤੇ ਦੋਨੋਂ ਭਰਾਵਾਂ ਨੂੰ ਸਲਾਮ ਕਰੋਗੇ।